ਇੱਕ ਵਾਰ ਫਿਰ ਤੋਂ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਨੂੰ ਵੀਹ ਦਿਨਾਂ ਦੀ ਪੈਰੋਲ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਲਗਾਤਾਰ ਇਸ ਨੂੰ ਲੈ ਕੇ ਸਿਆਸਤ ਜਿੱਥੇ ਭਖ ਗਈ ਹੈ, ਉੱਥੇ ਹੀ ਸਿੱਖ ਜਥੇਬੰਦੀਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਹੈ। ਇਸੇ ਵਿਚਾਲੇ ਹੀ ਪਰਮਜੀਤ ਸਿੰਘ ਸਰਨਾ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ। ਰਾਮ ਰਹੀਮ ਨੂੰ ਜਿੱਥੇ ਵੀਹ ਦਿਨਾਂ ਦੀ ਪੈਰੋਲ ਦਿੱਤੀ ਗਈ, ਉੱਥੇ ਹੀ ਹੁਣ ਲਗਾਤਾਰ ਇਸ ਗੱਲ ਨੂੰ ਲੈ ਕੇ ਅਨੇਕਾਂ ਸਵਾਲ ਚੁੱਕੇ ਜਾ ਰਹੇ ਨੇ। ਪਰਮਜੀਤ ਸਰਨਾ ਦਾ ਇਸ ਗੱਲ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ, ਉਹ ਸਰਕਾਰ ਤੇ ਵਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਹਿੰਦੁਸਤਾਨ ਦੇ ਵਿੱਚ ਸਰਕਾਰ ਦੋ ਕਾਨੂੰਨ ਕਿਉਂ ਬਣਾ ਰਹੀ ਹੈ, ਕਿਉਂਕਿ ਸਾਡੇ ਬੰਦੀ ਸਿੰਘ ਡਬਲ ਸਜ਼ਾਵਾਂ ਕੱਟ ਚੁੱਕੇ ਨੇ, ਪਰ ਫਿਰ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਦੂਜੇ ਪਾਸੇ ਰਾਮ ਰਹੀਮ, ਜਿਨ੍ਹਾਂ ਤੇ ਇੰਨੇ ਕੇਸ ਦਰਜ ਨੇ, ਉਹ ਕਾਤਲ ਨੇ, ਉਹਨਾਂ ਨੂੰ ਫਿਰ ਵੀ ਰਿਹਾ ਕੀਤਾ ਜਾ ਰਿਹਾ, ਉਹਨਾਂ ਨੂੰ ਪੈਰੋਲ ਦਿੱਤੀ ਜਾ ਰਹੀ ਹੈ। ਇਸ ਦੇ ਵਿਚਾਲੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਅੱਜ ਸਵੇਰੇ ਅਖਬਾਰਾਂ 'ਚ ਆਇਆ ਕਿ ਉਹਨੂੰ ਪਰੋਲ ਮਿਲ ਗਈ ਹੈ। ਹਰਿਆਣਾ ਸਰਕਾਰ ਨੇ ਉਸਨੂੰ ਪਰੋਲ ਦੇ ਦਿੱਤੀ ਹੈ। ਕੁੱਲ ਵੀਹ ਦਿਨ ਪਹਿਲਾਂ ਉਹ ਪਰੋਲ ਕੱਟ ਕੇ ਤੇ ਵਾਪਸ ਗਿਆ ਸੀ, ਅੱਜ ਵੀਹ ਦਿਨ ਬਾਅਦ ਦੁਬਾਰਾ ਦੇ ਦਿੱਤੀ। ਇਹਦਾ ਸਾਫ਼ ਨਜ਼ਰ ਆ ਰਿਹਾ ਕਿ ਜਿਹੜੀਆਂ ਹਰਿਆਣਾ ਦੇ ਵਿੱਚ ਇਲੈਕਸ਼ਨ ਹੋ ਰਹੀਆਂ ਤੇ ਜਿਹੜੇ ਕੁਝ ਹਲਕਿਆਂ ਦੇ ਵਿੱਚ ਉਸਦਾ ਜ਼ੋਰ ਹੈ, ਬੀਜੇਪੀ ਉਸ ਇਲਾਕਿਆਂ ਚੋਂ ਜਿੱਤਣ ਦੇ ਲਈ ਇਹਦੀ ਮਦਦ ਲੈ ਰਹੀ ਹੈ। ਪਹਿਲੀ ਗੱਲ ਤਾਂ ਇਹ ਹੈਗੀ ਕਿ ਜੇ ਇਹ ਜਿਹੇ ਬੰਦੇ ਨੂੰ ਤੁਸੀਂ ਪਰੋਲ ਦੇਣੀ ਸੀ ਤਾਂ ਪੰਜ ਤਰੀਕ ਸਵੇਰੇ ਦਿੰਦੇ, ਦਸ ਵਜੇ ਦਿੰਦੇ, ਤਾਂ ਕਹਿੰਦਾ ਜੀ ਵੋਟ ਪਾ ਕੇ ਤੇ ਵਾਪਸ ਆ ਜਾ। ਇਹ ਸਾਫ਼ ਪਤਾ ਲੱਗ ਰਿਹਾ ਹੈ ਕਿ ਬੀਜੇਪੀ ਜਿਹੜੀ ਕਿ ਇਸ ਵਕਤ ਬਹੁਤ ਬੁਰੀ ਤਰ੍ਹਾਂ ਹਾਰ ਰਹੀ ਹੈ ਔਰ ਉਸ ਬੁਰੀ ਤਰ੍ਹਾਂ ਹਾਰ ਤੋਂ ਬਚਣ ਦੇ ਲਈ ਇਹ ਕਹਿੰਦੇ ਜਿਹੜੀਆਂ ਵੱਧ ਤੋਂ ਵੱਧ ਸੀਟਾਂ ਅਸੀਂ ਲੈ ਜਾਈਏ, ਅਸੀਂ ਲੈ ਕੇ ਜਾਈਦਾ। ਮੈਨੂੰ ਇਹ ਨਹੀਂ ਸਮਝ ਆਉਂਦੀ ਪਈ ਕਿ ਹਿੰਦੁਸਤਾਨ ਦੀ ਸਰਕਾਰ ਅੱਜ ਦੋ ਕਾਨੂੰਨ ਕਿਉਂ ਬਣਾ ਰਹੀ ਹੈ ਆਪਣੇ ਮੁਲਕ ਦੇ ਵਿੱਚ। ਬੰਦੀ ਸਿੰਘਾਂ ਵਾਸਤੇ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਹਨ, ਸਭ ਕੁਝ ਖਤਮ ਹੋ ਚੁੱਕਾ ਹੈ, ਸਜ਼ਾਵਾਂ ਡਬਲ ਤੋਂ ਵੱਧ ਵੀ ਭੁਗਤ ਬੈਠੇ ਨੇ, ਉਹਨਾਂ ਵਾਸਤੇ ਇਹ ਕੋਈ ਰੂਹ ਰਿਆਇਤ ਨਹੀਂ। ਦਵਿੰਦਰਪਾਲ ਸਿੰਘ ਭੁੱਲਰ ਦੀ ਚਿੱਠੀ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਨੇ ਛੇ ਵਾਰ ਰਿਜੈਕਟ ਕੀਤੀ ਹੈ। ਤੇ ਜਿਹੜੇ ਚੋਰ ਉਚੱਕੇ ਨੇ, ਦੁਰਾਚਾਰੀ ਨੇ, ਵਿਭਚਾਰੀ ਨੇ, ਕਤਲਾਂ ਦੇ ਕੇਸ ਵਿੱਚ ਕੈਦ ਨੇ, ਉਹਨਾਂ ਵਾਸਤੇ ਕਾਨੂੰਨ ਜਿਹੜੇ ਨੇ ਉਹ ਹਿੰਦੁਸਤਾਨ ਦੀ ਸਰਕਾਰ ਵਾਸਤੇ ਅਲੱਗ ਨੇ ਤੇ ਸਾਡੇ ਵਾਸਤੇ ਅਲੱਗ ਨੇ। ਮੈਂ ਇਹ ਸਮਝਦਾ ਵਾਂ ਕਿ ਮੈਨੂੰ ਪਤਾ ਹੈ ਵੀ ਇਸ ਵਕਤ ਬੀਜੇਪੀ ਹਰਿਆਣਾ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਹਾਰ ਰਹੀ ਹੈ, ਕਾਂਗਰਸ ਪਾਰਟੀ ਅਪ ਹੈ, ਪਰ ਮੈਂ ਇਹ ਜ਼ਰੂਰ ਕਹਿ ਦੇਣਾ ਚਾਹੁੰਦਾ ਵਾਂ ਕਿ ਇਸ ਵਕਤ ਸਮੁੱਚੀ ਕੌਮ ਹਰਿਆਣਾ ਦੇ ਵਿੱਚ ਔਰ ਬਾਕੀ ਜਿਹੜੇ ਵੀ ਪਹਿਲਵਾਨ ਹੈਗੇ, ਸਾਰੇ ਹੈਗੇ, ਜਿਨ੍ਹਾਂ ਦੇ ਨਾਲ ਬੜਾ ਜ਼ੁਲਮ ਕੀਤਾ ਹੈ ਇਸ ਸਰਕਾਰ ਨੇ।
ਕਿਸਾਨ ਬਰਾਦਰੀ ਨਾਲ ਬੜਾ ਜ਼ੁਲਮ ਕੀਤਾ ਇਹਨਾਂ ਨੇ। ਉਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਔਰ ਬੀਜੇਪੀ ਨੇ ਇੱਕ ਦੁਰਾਚਾਰੀ ਦੀ ਸਹਾਇਤਾ ਇਲੈਕਸ਼ਨਾਂ 'ਚ ਲੈਣ ਵਾਸਤੇ ਤਿਆਰ ਹੋ ਗਈ ਹੈ, ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਹਾਰ ਦੇਣੀ ਔਰ ਤਾਂ ਕਿ ਹਿੰਦੁਸਤਾਨ ਦੇ ਕਿਸੇ ਵੀ ਬਾਸ਼ਿੰਦੇ ਨਾਲ ਕੋਈ ਜ਼ੁਲਮ ਹੁੰਦਾ ਹੋਵੇ ਤਾਂ ਉਹਦੀ ਗੱਲ ਬਣ ਸਕੇ। ਮੈਂ ਉਮੀਦ ਕਰਦਾ ਵਾਂ ਕਿ ਇਲੈਕਸ਼ਨਾਂ ਖਤਮ ਹੋਣ ਤੋਂ ਬਾਅਦ ਬੰਦੀ ਸਿੰਘਾਂ ਦੀ ਰਿਹਾਈ ਜ਼ਰੂਰ ਹੋਏਗੀ, ਪਰ ਉਹਦੇ ਲਈ ਮੈਂ ਸਮਝਦਾ ਕਿ ਬੀਜੇਪੀ ਨੂੰ ਬੁਰੀ ਤਰ੍ਹਾਂ ਹਰਾਉਣਾ ਬਹੁਤ ਜ਼ਰੂਰੀ ਹੈ। ਸਾਡੀ ਇਸ ਬੇਨਤੀ ਨੂੰ ਸਮੁੱਚੇ ਹਰਿਆਣਾ ਨਿਵਾਸੀ ਪ੍ਰਵਾਨ ਕਰਨਗੇ।